ਪੰਜਾਬ ਦੇ ਵਿੱਚ ਲਗਾਤਾਰ ਹੀ ਤਾਪਮਾਨ ਦੀ ਗੱਲ ਕਰੀਏ ਤਾਂ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਹਮੇਸ਼ਾ ਸਾਂਝੀ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪਏਗਾ, ਜਿਸ ਨੂੰ ਲੈ ਕੇ ਜੋ ਅਲਰਟ ਹੈ ਉਹ ਜਾਰੀ ਕੀਤਾ ਗਿਆ। ਇਸੇ ਦੇ ਨਾਲ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਦਾ ਕਹਿਰ ਵੀ ਦੇਖਣ ਨੂੰ ਮਿਲੇਗਾ, ਜਿਸ ਨੂੰ ਲੈ ਕੇ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜੋ ਪਹਾੜੀ ਇਲਾਕੇ ਨੇ ਉੱਥੇ ਬਰਫ਼ਬਾਰੀ ਹੋ ਰਹੀ ਹੈ, ਜਿਸ ਤੋਂ ਬਾਅਦ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਤਾਪਮਾਨ ਦੇ ਵਿੱਚ ਕਮੀ ਦੇਖਣ ਨੂੰ ਮਿਲ ਰਹੀ ਹੈ, ਜਿਸ ਤੋਂ ਬਾਅਦ ਜੋ ਮੌਸਮ ਹੈ ਉਸ ਦੇ ਵਿੱਚ ਵੀ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਫਿਲਹਾਲ ਦੀ ਘੜੀ ਦੀ ਗੱਲ ਕਰੀਏ ਤਾਂ ਕੁਝ ਕੁ ਦਿਨਾਂ ਜਿਹੜੇ ਲੰਘੇ ਹੈਗੇ ਉਸ ਦੇ ਵਿੱਚ ਗਰਮੀ ਜਿਹੜੀ ਹੈ ਦੁਪਹਿਰ ਨੂੰ ਦੇਖਣ ਨੂੰ ਮਿਲਦੀ ਹੈ, ਯਾਨੀ ਤਿੱਖੀ ਜਿਹੀ ਧੁੱਪ ਨਿਕਲੀ ਹੁੰਦੀ ਹੈ, ਜਿਸ ਤੋਂ ਬਾਅਦ ਇੰਜ ਲੱਗਦਾ ਹੈ ਕਿ ਹਾਲੇ ਤਾਂ ਦਸੰਬਰ ਚੜ੍ਹਿਆ ਨਹੀਂ ਹੋਇਆ, ਲੇਕਿਨ ਦਸੰਬਰ ਅੱਜ ਛੇ ਤਰੀਕ ਹੋ ਗਈ ਹੈ। ਜਿਸ ਤਰੀਕੇ ਦੀ ਠੰਡ ਪੈਂਦੀ ਹੈ ਉਸ ਤਰੀਕੇ ਦੀ ਠੰਡ ਨਹੀਂ ਪੈ ਰਹੀ। ਅਜਿਹਾ ਦੱਸਿਆ ਜਾ ਰਿਹਾ ਕਿ ਮੌਸਮ ਦੇ ਵਿੱਚ ਜੋ ਗੜਬੜੀ ਹੈਗੀ ਆ ਵੈਸਟਰਨ ਡਿਸਟਰਬੈਂਸ ਦੇ ਕਾਰਨ ਅਜਿਹਾ ਹੋ ਰਿਹਾ। ਤਾਂ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਤਾਪਮਾਨ ਦੇ ਵਿੱਚ ਜੋ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ, ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਘੱਟੋ ਘੱਟ ਔਸਤਨ ਤਾਪਮਾਨ ਜੋ ਹੈ ਤਿੰਨ ਦਸ਼ਮਲਵ ਦੋ ਡਿਗਰੀ ਸੈਲਸੀਅਸ ਜੋ ਹੈ ਉਹ ਡਿੱਗ ਚੁੱਕੀ ਹੈ, ਜਦਕਿ ਚੰਡੀਗੜ੍ਹ ਦੇ ਵਿੱਚ ਚਾਰ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਦੀ ਗਿਰਾਵਟ ਜੋ ਹੈ ਉਹ ਦਰਜ ਕੀਤੀ ਗਈ ਹੈ। ਸੰਗਰੂਰ ਦੇ ਵਿੱਚ ਸਭ ਤੋਂ ਘੱਟ ਤਾਪਮਾਨ ਚਾਰ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਤੇ ਮੋਹਾਲੀ ਨੂੰ ਛੱਡ ਕੇ ਪੰਜਾਬ ਅਤੇ ਚੰਡੀਗੜ੍ਹ ਦੇ ਸਾਰੇ ਹੀ ਸ਼ਹਿਰਾਂ ਦੇ ਵਿੱਚ ਜੋ ਤਾਪਮਾਨ ਹੈ ਦਸ ਡਿਗਰੀ ਸੈਲਸੀਅਸ ਤੋਂ ਹੇਠਾਂ ਦੱਸਿਆ ਜਾ ਰਿਹਾ ਹੈ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੇ ਕਾਰਨ ਸੀਤ ਲਹਿਰ ਤੇਜ਼ ਹੋ ਗਈ ਹੈ, ਜਿਸ ਦੇ ਨਾਲ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਤਾਪਮਾਨ ਆਮ ਪੱਧਰ ਦੇ ਨੇੜੇ ਪਹੁੰਚ ਚੁੱਕਿਆ ਹੈ। ਪੱਛਮੀ ਗੜਬੜੀ ਦੇ ਕਾਰਨ ਅੱਠ ਦਸੰਬਰ ਨੂੰ ਸਰਗਰਮ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਜਿਸ ਨਾਲ ਹਿਮਾਲਯਨ ਖੇਤਰ ਅਤੇ ਪੰਜਾਬ ਅਤੇ ਹਰਿਆਣਾ ਦੇ ਕੁਝ ਹਿੱਸਿਆਂ ਦੇ ਵਿੱਚ ਦੋ ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਪੱਛਮੀ ਗੜਬੜੀ ਤੋਂ ਪਹਿਲਾਂ ਸੱਤ ਤੋਂ ਲੈ ਕੇ ਨੌਂ ਦਸੰਬਰ ਤੱਕ ਸੰਘਣੀ ਧੁੰਦ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਧੁੰਦ ਦੇ ਕਾਰਨ ਜੋ ਦੱਸਿਆ ਜਾ ਰਿਹਾ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ ਅਤੇ ਮਲੇਰਕੋਟਲਾ ਸਣੇ ਕਈ ਸ਼ਹਿਰਾਂ ਦੇ ਵਿੱਚ ਵਿਜ਼ਿਬਿਲਟੀ ਕਾਫੀ ਹੱਦ ਤੱਕ ਪੰਜਾਹ ਮੀਟਰ ਤੱਕ ਘਟ ਜਾਵੇਗੀ। ਤੇ ਚੰਡੀਗੜ੍ਹ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ ਦੇ ਜਿਹੜੇ ਤਾਪਮਾਨ ਨੇ ਉਸ ਦਾ ਵੀ ਜੋ ਹੈ ਉਸ ਦੇ ਅੰਕੜੇ ਵੀ ਜਿਹੜੇ ਹੈਗੇ ਆ ਜਨਤਕ ਕੀਤੇ ਗਏ ਨੇ। ਤਾਂ ਪੰਜਾਬ ਦੇ ਵਿੱਚ ਦੋ ਦਿਨਾਂ ਤੱਕ ਦੱਸਿਆ ਜਾ ਰਿਹਾ ਕਿ ਮੀਂਹ ਪਏਗਾ। ਅਜਿਹੇ ਦੇ ਵਿੱਚ ਹਰਿਆਣਾ ਦੇ ਵਿੱਚ ਵੀ ਠੰਡ ਜੋ ਹੈ ਉਹ ਵਧਣ ਲੱਗੀ ਹੈ। ਹੁਣ ਲੋਕਾਂ ਨੂੰ ਦਿਨ ਵੇਲੇ ਵੀ ਠੰਡ ਦਾ ਸਾਹਮਣਾ ਕਰਨਾ ਪਵੇਗਾ।
ਵੈਸਟਰਨ ਡਿਸਟਰਬੈਂਸ ਦੇ ਕਾਰਨ ਹਰਿਆਣਾ ਵਿੱਚ ਧੁੰਦ ਅਤੇ ਬੱਦਲ ਛਾਏ ਰਹਿਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਹਾਲ ਹੈ, ਤੁਸੀਂ ਉਹ ਵੀ ਦੱਸ ਸਕਦੇ ਹੋ, ਕਿਉਂਕਿ ਪੰਜਾਬ ਦੇ ਅਲੱਗ-ਅਲੱਗ ਜਿਹੜੇ ਇਲਾਕੇ ਹੈਗੇ ਉਹਨਾਂ ਦੇ ਵਿੱਚ ਅਲੱਗ-ਅਲੱਗ ਜੋ ਮੌਸਮ ਹੈ ਉਹ ਦੇਖਣ ਨੂੰ ਮਿਲ ਰਿਹਾ। ਤਾਂ ਜਾਣਾਂਗੇ ਅਸੀਂ ਪਟਿਆਲਾ ਦੇ ਵਿੱਚ ਕਿਹੋ ਜਿਹਾ ਮੌਸਮ ਜੋ ਹੈ ਬਣਿਆ ਹੋਇਆ ਹੈ, ਕਿਉਂਕਿ ਲਗਾਤਾਰ ਹੀ ਮੌਸਮ ਵਿਭਾਗ ਦੇ ਵੱਲੋਂ ਦੋ ਦਿਨਾਂ ਦੀ ਭਵਿੱਖਬਾਣੀ ਜੋ ਹੈਗੀ ਕੀਤੀ ਗਈ ਹੈ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਜਤਾਈ ਗਈ ਹੈ। ਤਾਂ ਇਸ ਮੁਤਲਕ ਤਮਾਮ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਰਣਦੀਪ ਸਿੰਘ ਪਟਿਆਲਾ ਤੋਂ ਸਾਡੇ ਸਹਿਯੋਗੀ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਜੀ ਰਣਦੀਪ, ਤਾਂ ਮੌਸਮ ਨੂੰ ਲੈ ਕੇ ਗੱਲ ਕਰਾਂਗੇ, ਕਿਹੋ ਜਿਹਾ ਮੌਸਮ ਹੈ ਤੇ ਆਉਣ ਵਾਲੇ ਦਿਨਾਂ ਨੂੰ ਲੈ ਕੇ ਜੇ ਕੋਈ ਅਪਡੇਟ ਹੈ।
ਜੀ ਕਵਿਤਾ, ਤੁਹਾਨੂੰ ਦੱਸ ਦਈਏ ਕਿ ਸਵੇਰ ਦੇ ਸਮੇਂ ਹੀ ਜਿਹੜੀ ਹੈ ਸੰਘਣੀ ਧੁੰਦ ਜਿਹੜੀ ਆ ਉਹ ਸਵੇਰੇ ਦੇਖਣ ਨੂੰ ਮਿਲਦੀ ਹੈਗੀ ਹੈ ਤਕਰੀਬਨ।
ਜੀ
ਉਸ ਤੋਂ ਬਾਅਦ ਜਿਹੜਾ ਹੈਗਾ ਮੌਸਮ ਜ਼ਰੂਰ ਅੱਜ ਪਟਿਆਲਾ ਦਾ ਜੇ ਦੱਸਿਆ ਜਾਏ ਤਾਂ ਜ਼ਰੂਰ ਤਿੱਖੀ ਧੁੱਪ ਨਿਕਲੀ ਹੋਈ ਸੀ, ਪਰ ਤਕਰੀਬਨ ਸੂਰਜ ਢਲਦੇ ਹੀ ਜਿਹੜੀ ਹੈ ਕੜਾਕੇ ਦੀ ਠੰਡ ਜਿਹਨੂੰ ਕਹਿ ਸਕਦੇ ਆ, ਕਿਉਂਕਿ ਜਿਹਨੂੰ ਠਾਰੀ ਹੈਗੀ ਆ ਉਹ ਲਗਾਤਾਰ ਅੱਜ ਦੇਖਣ ਨੂੰ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਮਿਲ ਰਹੀ ਹੈ।
ਜੀ ਹੂੰ
ਤਾਂ ਇੱਕ ਪਾਸੇ ਜਿਸ ਤਰ੍ਹਾਂ ਸਵੇਰੇ ਧੁੱਪ ਤਾਂ ਲੋਕ ਜਿਹੜੇ ਸਵੈਟਰ ਨਹੀਂ ਪਾਉਂਦੇ ਹੈਗੇ ਜਾਂ ਜੈਕਟ ਨਹੀਂ ਪਾਉਂਦੇ, ਤਾਂ ਇੱਕਦਮ ਜਦੋਂ ਸ਼ਾਮ ਨੂੰ ਸੂਰਜ ਢਲਿਆ ਤਾਂ ਮੁੜ ਕੇ ਐਸਾ ਹੋਇਆ ਕਿ ਲੋਕਾਂ ਦੇ ਵਿੱਚ ਜਿਹੜੀਆਂ ਜੈਕਟਾਂ ਵੀ ਪੈ ਗਈਆਂ ਔਰ ਜਿਹੜੇ ਹੱਥ ਦੇ ਵਿੱਚ ਠਾਰੀ ਹੈਗੀ ਆ ਮੂੰਹ ਦੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈਗੀ ਹੈ।
ਹੂੰ ਹੂੰ ਜੀ, ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਅਜਿਹੇ ਦੇ ਵਿੱਚ ਸੜਕ ਹਾਦਸਿਆਂ 'ਚ ਵੀ ਇਜ਼ਾਫਾ ਹੁੰਦਾ, ਤਾਂ ਇਸ ਨੂੰ ਲੈ ਕੇ ਕੋਈ ਅੰਕੜੇ ਵਗੈਰਾ ਸਾਹਮਣੇ ਆਏ ਆ, ਸਪੈਸ਼ਲੀ ਜੇਕਰ ਪਟਿਆਲਾ ਦੀ ਗੱਲ ਕਰੀਏ?
ਜੀ ਬਿਲਕੁਲ, ਦੱਸ ਦਈਏ ਕਵਿਤਾ ਕਿ ਜਿਸ ਤਰੀਕੇ ਦੇ ਨਾਲ ਜ਼ਰੂਰ ਧੁੰਦ ਹੁੰਦੀ ਹੈ ਤੇ ਇਹਦੇ ਵਿੱਚ ਐਕਸੀਡੈਂਟ ਦੇ ਜਿਹੜੀ ਹੈਗੀ ਸੰਭਾਵਨਾ ਵੱਧ ਜਾਂਦੀ ਹੈਗੀ ਹੈ, ਕਿਉਂਕਿ ਗੱਡੀਆਂ ਜਿਹੜੀਆਂ ਅੱਗੇ ਨਜ਼ਰ ਨਹੀਂ ਆਉਂਦੀਆਂ। ਪਰ ਕੋਈ ਇਸ ਤਰ੍ਹਾਂ ਦਾ ਹਾਲੇ ਕਵਿਤਾ ਪਟਿਆਲਾ ਦੇ ਵਿੱਚ ਕੋਈ ਹਾਦਸਾ ਵਗੈਰਾ ਦੇਖਣ ਨੂੰ ਨਹੀਂ ਮਿਲਿਆ, ਪਰ ਜ਼ਰੂਰ ਇਸ ਚੀਜ਼ ਨੂੰ ਲੈ ਕੇ ਲਗਾਤਾਰ ਟ੍ਰੈਫਿਕ ਪੁਲਿਸ ਹੈਗੀ ਹੈ ਉਹ ਵੀ ਆਪਣੇ ਵੱਲੋਂ ਜਿਹੜਾ ਅਵੇਅਰ ਕਰਦੀ ਹੈ ਕਿ ਲੋਕਾਂ ਨੂੰ ਕਿ ਸਲੋ ਚਲਾਇਆ ਜਾਵੇ ਔਰ ਜਿਹੜੀ ਪੱਟੀ ਲੱਗੀ ਉਹਨਾਂ ਦੇ ਅਕੋਰਡਿੰਗ, ਔਰ ਟ੍ਰੈਫਿਕ ਵੱਲੋਂ ਜਿਹੜੇ ਗੱਡੀਆਂ ਦੇ ਉੱਤੇ ਇੱਕ ਜਿਹੜੇ ਹਾਈਲਾਈਟਰ ਜਿਹੜੇ ਲਗਾਏ ਜਾਂਦੇ ਆ ਜਿਹਨਾਂ ਨਾਲ ਧੁੰਦ ਕਰਕੇ ਦਿਖਾਈ ਦੇਵੇ।
ਹੂੰ ਜੀ
ਤਾਂ ਇਸ ਚੀਜ਼ ਨੂੰ ਲੈ ਕੇ ਹਾਲੇ ਫਿਲਹਾਲ ਜਿਹੜਾ ਹੈਗਾ ਕੋਈ ਹਾਦਸਾ ਜਾਂ ਕੋਈ ਇਸ ਤਰ੍ਹਾਂ ਸਾਹਮਣਾ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜੀ ਹੈ ਸੰਭਾਵਨਾ ਜ਼ਰੂਰ ਵੱਧ ਜਾਂਦੀ ਹੈਗੀ ਇਹਨਾਂ ਦਿਨਾਂ ਦੇ ਵਿੱਚ।
ਜੀ ਜੀ, ਤਾਂ ਜਿਵੇਂ ਹੁਣ ਦਸੰਬਰ ਅੱਜ ਛੇ ਤਰੀਕ ਹੋ ਚੁੱਕੀ ਹੈ, ਅਜਿਹੇ ਦੇ ਵਿੱਚ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ, ਅਸੀਂ ਆਮ ਦੇਖਦੇ ਹੁੰਦੇ ਆ, ਤੇ ਅਜਿਹੇ ਦੇ ਵਿੱਚ ਇਸ ਵਾਰੀ ਮੌਸਮ ਇੰਨਾ ਠੰਡਾ ਨਹੀਂ ਹੋਇਆ, ਤਾਂ ਲੋਕਾਂ ਦਾ ਕੀ ਰਿਐਕਸ਼ਨ ਹੈ, ਕੀ ਪ੍ਰਤੀਕਿਰਿਆ, ਕੋਈ ਤੁਹਾਡੀ ਗੱਲਬਾਤ ਹੋਈ ਹੋਵੇ?
ਜੀ ਬਿਲਕੁਲ, ਦੱਸ ਦਈਏ ਕਵਿਤਾ ਕਿ ਜਿਹੜੀ ਮਾਰਕੀਟ ਦੀ ਗੱਲ ਕਰ ਲਿੱਤੀ ਹੈ, ਬਾਜ਼ਾਰਾਂ ਦੀ ਗੱਲ ਕਰ ਲਿੱਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਠੰਡੇ ਕੱਪੜੇ ਹੁੰਦੇ ਹੈਗੇ, ਜਿਵੇਂ ਠੰਡ ਦੇ ਕੱਪੜੇ ਸਵੈਟਰ ਹੋ ਗਏ, ਜੈਕਟ ਜਾਂ ਕੰਬਲ, ਜਿਹੜਾ ਕਿ ਇਸ ਕਿੱਤੇ ਦੇ ਨਾਲ ਜਿਹੜੇ ਕਵਿਤਾ ਜੁੜੇ ਹੁੰਦੇ ਹੈਗੇ ਆ, ਤਾਂ ਨਵੰਬਰ ਦੇ ਮਹੀਨੇ ਜਿਹੜੀ ਇਹ ਠੰਡ ਆਪਾਂ ਦੇਖਦੇ ਹਾਂ ਅਕਸਰ ਪੂਰੀ ਪੈਣ ਲੱਗ ਜਾਂਦੀ ਹੈ।
ਹੂੰ ਜੀ
ਪਰ ਹੁਣ ਤੁਸੀਂ ਦੇਖੋਗੇ ਅੱਜ ਦਸੰਬਰ ਦੀ ਜਿਹੜੀ ਹੈ ਕਿੰਨੀ ਤਰੀਕ ਹੋ ਚੁੱਕੀ ਹੋਈ ਹੈ, ਪਹਿਲੇ ਮੰਥ ਫਸਟ ਵੀਕ ਜਿਹੜਾ ਚੱਲ ਰਿਹਾ ਹੈਗਾ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਜ਼ਿਆਦਾ ਜਿਹੜੀ ਹੈ ਉਹ ਠੰਡ ਨਜ਼ਰ ਨਹੀਂ ਆ ਰਹੀ।
ਹੂੰ ਛੇ ਤਰੀਕ।
ਤਾਂ ਇਸ ਦੇ ਲਈ ਲੈ ਕੇ ਬਾਜ਼ਾਰਾਂ ਦੇ ਵਿੱਚ ਵੀ ਸਨਾਟਾ ਛਾਇਆ ਹੋਇਆ ਔਰ ਜਿਹੜੇ ਦੁਕਾਨਦਾਰ ਨੇ ਉਹ ਵੀ ਮਾਯੂਸ ਨੇ, ਕਹਿੰਦੇ ਕਿ ਜਿਹੜਾ ਸਮਾਨ ਹੈਗਾ ਅਸੀਂ ਲੱਖਾਂ ਰੁਪਏ ਦਾ ਸਟਾਕ ਕੀਤਾ ਹੋਇਆ, ਪਰ ਜੇ ਠੰਡ ਹੀ ਨਹੀਂ ਪਏਗੀ ਤਾਂ ਸਾਡਾ ਸਮਾਨ ਨਹੀਂ ਵਿਕੂਗਾ। ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਇਸ ਚੀਜ਼ ਨੂੰ ਲੈ ਕੇ ਨਿਰਾਸ਼ਾ ਵੀ ਬਹੁਤ ਜਿਹੜੀ ਆ ਉਹ ਦੁਕਾਨਦਾਰਾਂ ਦੇ ਵਿੱਚ ਦੇਖੀ ਜਾ ਰਹੀ ਹੈਗੀ। ਔਰ ਦੂਸਰੇ ਪਾਸੇ ਲੋਕਾਂ ਦਾ ਇਹ ਕਹਿਣਾ ਹੈ ਕਿ ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਵਿਤਾ ਕਿ ਲੋਹੜੀ ਤੋਂ ਬਾਅਦ ਤਾਂ ਜਿਹੜੀਆਂ ਨੇ ਠੰਡੇ ਸਮਾਨ ਦੇ ਸੇਲਾਂ ਵੀ ਲੱਗ ਜਾਂਦੀਆਂ, ਚਾਹੇ ਸਵੈਟਰ ਹੈ ਚਾਹੇ ਕੰਬਲ ਨੇ, ਇਹਨਾਂ ਚੀਜ਼ਾਂ ਦੀ ਸੇਲਾਂ ਵੀ ਲੱਗ ਜਾਂਦੀਆਂ। ਤਾਂ ਆਪਾਂ ਦੇਖਿਆ ਜਾਵੇ ਤਾਂ ਦਸੰਬਰ ਜਿਹੜਾ ਹੈਗਾ ਫਸਟ ਵੀਕ ਚੱਲ ਰਿਹਾ, ਤਾਂ ਕੁਝ ਇਸ ਕਰਕੇ ਜਿਹੜਾ ਹੈਗਾ ਬਾਜ਼ਾਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਨਿਰਾਸ਼ਾ ਜਿਹੜੀ ਹੈ ਉਹ ਲੋਕਾਂ ਨੂੰ ਦੇਖਣ ਨੂੰ ਮਿਲ ਰਹੀ ਹੈਗੀ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਇਸੇ ਸਾਡੇ ਸਹਿਯੋਗੀ ਰਣਦੀਪ ਸਿੰਘ ਜੋ ਕਿ ਪਟਿਆਲਾ ਤੋਂ ਸਾਡੇ ਨਾਲ ਜੁੜੇ ਹੋਏ ਸੀ, ਅਪਡੇਟ ਇਹਨਾਂ ਨੇ ਦਿੱਤੀ ਹੈਗੀ ਆ। ਹਾਲਾਂਕਿ ਵਾਕਈ ਛੇ ਦਸੰਬਰ ਹੋ ਚੁੱਕੀ ਹੈ, ਅਜਿਹੇ ਦੇ ਵਿੱਚ ਜਿੰਨੀ ਕੁ ਠੰਡ ਪੈਣੀ ਚਾਹੀਦੀ ਹੈ ਉਨੀ ਕੁ ਨਹੀਂ ਪੈ ਰਹੀ ਹੈ, ਪਰ ਇਸ ਦੇ ਵਿੱਚ ਦੱਸਿਆ ਜ਼ਰੂਰ ਜਾ ਰਿਹਾ ਹੈ ਕਿ ਜੋ ਇਸ ਦੇ ਵਿੱਚ ਪਹਾੜੀ ਇਲਾਕੇ ਨੇ ਉੱਥੇ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਹੈ, ਜਿਸ ਤੋਂ ਬਾਅਦ ਮੈਦਾਨੀ ਇਲਾਕਿਆਂ ਦੇ ਵਿੱਚ ਠੰਡ ਲਗਾਤਾਰ ਵੱਧ ਰਹੀ ਹੈ। ਸ਼ੀਤ ਲਹਿਰ ਦੀ ਗੱਲ ਕਰ ਲਈਏ ਤਾਂ ਲਗਾਤਾਰ ਜੋ ਹਵਾ ਹੈ ਚੱਲ ਰਹੀ ਹੈ, ਜਿਸ ਦੇ ਕਾਰਨ ਕਿਤੇ ਨਾ ਕਿਤੇ ਠੰਡ ਵੀ ਤੜਕੇ ਹੁਣ ਦੀ ਗੱਲ ਕਰ ਲਈਏ ਭਾਵੇਂ ਰਾਤ ਦੀ ਗੱਲ ਕਰ ਲਈਏ ਤਾਂ ਠੰਡ ਵੱਧ ਜਾਂਦੀ ਹੈ।